ਕਿਸ ਚੀਜ਼ ਦਾ ਐਗਜ਼ਾਮ ਹੈ?
ਮੈਨੂੰ ਕੌਰਪ੍ਰੀਤ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਉੱਦਾਂ ਮੇਰਾ ਨਾਮ ਮਨਪ੍ਰੀਤ ਕੌਰ ਹੈ ਤੇ ਅੱਜ ਐਗਜ਼ਾਮ ਚੱਲ ਰਿਹਾ ਚਕਵਾਲ ਸਕੂਲ ਕੁਰਾਲੀ ਵਿੱਚ ਤੇ ਖੁਸ਼ੀ ਹੋਈ ਹੈ ਕਿ ਬੱਚੇ ਪੇਪਰ ਦੇਣ ਆਏ ਹੈ। ਸਾਡੇ ਮਤਲਬ ਬਾਬਾ ਸਾਹਿਬ ਜਿਨ੍ਹਾਂ ਦੀ ਬਦੌਲਤ ਅਸੀਂ ਅੱਜ ਇਸ ਮੁਕਾਮ 'ਤੇ ਪਹੁੰਚੇ, ਅਸੀਂ ਇੰਨਾ ਕੁਛ ਹਾਸਿਲ ਕੀਤਾ ਆ ਸਿਰਫ ਬਾਬਾ ਸਾਹਿਬ ਦੇ ਕਰਕੇ। ਔਰ ਬੱਚੇ ਮਤਲਬ ਪੇਪਰ ਦੇ ਰਹੇ ਆ, ਉਹਨਾਂ ਨੂੰ ਪੜ੍ਹ ਰਹੇ ਆ। ਅਸੀਂ ਇਹੀ ਚਾਹੁੰਦੇ ਹਾਂ ਕਿ ਬੱਚੇ, ਹਰ ਇੱਕ ਬੱਚਾ ਬਾਬਾ ਸਾਹਿਬ ਨੂੰ ਪੜ੍ਹੇ, ਬਾਬਾ ਸਾਹਿਬ ਦੇ ਬਾਰੇ ਜਾਣੇ, ਉਹਨਾਂ ਨੂੰ ਪਤਾ ਲੱਗੇ ਕਿ ਬਾਬਾ ਸਾਹਿਬ ਨੇ ਸਾਡੇ ਲਈ ਕੀ ਕੀਤਾ ਆ। ਤੇ ਮੇਰਾ ਵੀ ਇੱਥੇ ਇੱਕ ਸਟੂਡੈਂਟ ਆਇਆ ਹੋਇਆ ਆ, ਉਹਨੂੰ ਵੀ ਮੈਂ ਬੁੱਕ ਲਿਆ ਕੇ ਦਿੱਤੀ ਸੀਗੀ। ਉਹਨੇ ਮੈਨੂੰ ਜਦੋਂ ਦੱਸਿਆ ਨਾ ਕਿ ਮੈਂ ਜਦੋਂ ਬੁੱਕ ਰੀਡ ਕੀਤੀ ਸੀ, ਉਹਦੀ ਅੱਖਾਂ 'ਚੋਂ ਹੰਝੂ ਆ ਗਏ ਬੁੱਕ ਰੀਡ ਕਰਕੇ। ਤੇ ਮੈਨੂੰ ਵੀ ਇਹ ਮਤਲਬ ਬਹੁਤ ਖੁਸ਼ੀ ਹੋਈ ਕਿ ਬੱਚੇ ਨੇ ਬਾਬਾ ਸਾਹਿਬ ਨੂੰ ਰੀਡ ਕੀਤਾ ਆ, ਹੈ ਨਾ। ਤੇ ਉਹਨੇ ਖੁਦ ਉਹਨੂੰ ਖੁਦ ਬੁੱਕ 'ਚੋਂ ਪੜ੍ਹ ਕੇ ਬਾਬਾ ਸਾਹਿਬ ਨੂੰ ਜਾਣਿਆ। ਤਾਂ ਹਾਲੇ ਤਾਂ ਚਲੋ ਬੁੱਕ 'ਚੋਂ ਪੜ੍ਹਿਆ ਆ, ਜਦੋਂ ਰੀਅਲ ਲਾਈਫ 'ਚ ਉਹ ਬਾਬਾ ਸਾਹਿਬ ਬਾਰੇ ਸੁਣਨਗੇ, ਬ- ਬਾਬਾ ਸਾਹਿਬ ਬਾਰੇ ਪੜ੍ਹਨਗੇ, ਹੈ ਨਾ, ਤੇ ਸੰਵਿਧਾਨ ਬਾਰੇ ਪੜ੍ਹਨਗੇ, ਤਾਂ ਉਹਨਾਂ ਨੂੰ ਹੋਰ ਵੀ ਨੌਲੇਜ ਹੋਣੀ ਹੈ।
ਮੈਡਮ, ਬਾਬਾ
ਸੰਵਿਧਾਨ ਵਿੱਚ ਬਾਬਾ ਸਾਹਿਬ ਨੇ ਸਾਨੂੰ ਰਾਈਟਸ ਲੈ ਕੇ ਦਿੱਤੇ ਆ, ਹੈ ਨਾ। ਮਤਲਬ ਬੇ ਫੀਮੇਲਸ ਨੂੰ ਸਿਰ ਦਾ ਤਾਜ ਬਣਾ ਦਿੱਤਾ ਸੰਵਿਧਾਨ ਵਿੱਚ। ਸੰਵਿਧਾਨ ਤੋਂ ਮਤਲਬ ਬਿਨਾਂ ਅਸੀਂ ਕੁਛ ਵੀ ਨਹੀਂ ਹੈਗੇ, ਜੋ ਹੈਗੇ ਅਸੀਂ ਸੰਵਿਧਾਨ ਦੀ ਬਦੌਲਤ ਹੀ ਹੈ।